ਸਾਢੇ ਕੁ ਤਿੰਨ ਲੀਟਰ ਦੜਾ ਆ ਢਾਲ।
ਅੱਛਾ ਅੱਛਾ, ਸਾਢੇ ਤਿੰਨ ਲੀਟਰ।
ਚੈਲੰਜ ਉਹਨੂੰ ਆਪਣੀਆਂ ਟਰਾਲੀਆਂ ਪੈਂਤੀ ਛੱਤੀ ਭਰ ਕੇ ਦਿਖਾ ਦੇ।
ਫੇਰ ਲਾਹਾਂਗੇ ਵੀ ਕੋਲੇ ਜੀ?
ਲਾਹਾਂਗੇ ਵੀ ਕੋਲੇ ਜੀ, ਨਾਲ ਦੀ ਨਾਲ ਪਵਾਇਆ ਕਰਾਂਗੇ ਜੀ ਕਢਾ ਕੇ।
ਅੱਛਾ, ਪੈਂਤੀ ਚੈਲੰਜ ਹੈਗਾ।
ਹਾਂ ਹਾਂ, ਲੋਕ ਕਹਿੰਦੇ ਬਾਰਾਂ ਘੰਟੇ ਅਸੀਂ ਪੈਂਤੀ ਛੱਤੀ ਟਰਾਲੀਆਂ ਭਰ ਦਿੰਦੇ ਆ।
ਆਹ ਟਰਾਲੀਆਂ ਪਰ ਸਾਡੇ ਵਾਲੇ ਹੋਣੀਆਂ ਟਰਾਲੀਆਂ। ਬਾਰਾਂ ਘੰਟਿਆਂ 'ਚ ਪੈਂਤੀ ਛੱਤੀ ਟਰਾਲੀਆਂ ਭਰ ਕੇ ਦਿਖਾ। ਹਾਂ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਮਸ਼ੀਨ ਆਪਣੀ ਹੈ ਜੀ?
ਹਾਂ ਜੀ ਹਾਂ, ਨਵੀਂ ਲੈਤੀ ਹੈ ਜੀ ਐਤਕੀ, ਨਵੀਂ ਲੈਤੀ ਹੈ ਐਤਕੀ।
ਅੱਛਾ, ਕਿੰਨੇ ਮਾ ਹੈ ਨਵੀਂ ਲੈਤੀ? ਕਿੰਨੇ ਮਾਡਲ? ਅੱਛਾ, ਚੌਵੀ ਮਾਡਲ ਹੈ।
ਹਾਂ ਜੀ, ਪਹਿਲਾਂ ਸੀ ਆਪਣੇ ਕੋਲੇ ਦੋ ਹਜ਼ਾਰ ਸੱਤ ਮਾਡਲ, ਉਹ ਵੇਚਤੀ।
ਅੱਛਾ, ਇਹ ਕਿੰਨੇ ਦੀ ਪੈ ਗਈ ਆਪਾਂ ਨੂੰ ਜੀ?
ਇਹ ਪੈ ਗਈ ਜੀ ਆਪਾਂ ਨੂੰ ਤਿੰਨ ਸੱਤਰ ਦੀ।
ਤਿੰਨ ਸੱਤਰ ਦੀ, ਕੇ ਐਸ ਵਾਲਿਆਂ ਨੂੰ ਹੈ?
ਹਾਂ ਜੀ,
ਕੇ ਐਸ ਦੀ ਮਸ਼ੀਨ ਹੈ, ਠੀਕ ਹੈ ਜੀ। ਇਹ ਕਿੰਨੇ ਫੁੱਟ ਕਾਟਰ ਕੂਟਰ ਆਪਣਾ ਜੀ? ਮਾੜਾ ਤੁਰੋ ਜੀ ਨਾਲ।
ਕਾਟਰ ਕਾਟਰ ਅੱਠ ਫੁੱਟ ਹੈ ਜੀ।
ਅੱਠ ਫੁੱਟ ਕਾਟਰ ਹੈ ਜੀ।
ਹਾਂ ਜੀ,
ਤੇ ਕਿੰਨੇ ਇਹਦੇ ਫਰਕ ਕੀ ਹੈ ਪਹਿਲਾਂ ਨਾਲੋਂ ਜੀ?
ਪਹਿਲਾਂ ਨੂੰ ਜੀ ਸਹੂਲਤ ਪੂਰਾ, ਪਹਿਲਾਂ ਨੂੰ ਇਹਦੇ ਫਰ ਵਧਾ ਤੇ ਜੀ, ਪੰਜ ਫਰਾਂ ਵਾਲੀ ਕਰਤੀ, ਪਹਿਲਾਂ ਚਾਰ ਵਾਲੀ ਸੀ।
ਇੱਧਰ ਮੂੰਹ ਕਰਕੇ ਦੱਸੋ ਜੀ ਮਾੜਾ ਜਿਹਾ। ਅੱਛਾ ਜੀ।
ਤੇ ਹੋਰ ਸਹੂਲਤਾਂ ਕਰਤੀਆਂ ਵਿੱਚ।
ਤੇ ਟਰਾਲੀ ਕਿੰਨੇ ਮਿੰਟਾਂ 'ਚ ਭਰ ਦਿੰਦੇ ਹੋ ਜੀ?
ਟਰਾਲੀ ਐਵਰੇਜ ਬਾਈ ਤੇਈ ਮਿੰਟਾਂ 'ਚ ਢਲ ਜੂ।
ਅੱਛਾ, ਤੇ ਇਹ ਆਪਣੇ ਦਿਨ 'ਚ ਮਤਲਬ ਕਿੰਨੀਆਂ ਟਰਾਲੀਆਂ ਭਰ ਦਿੰਦੇ ਹੋ ਫਿਰ ਜੀ?
ਟਰਾਲੀਆਂ ਟਰਾਲੀਆਂ ਵੀਹ ਇੱਕੀ ਭਰਦੇ ਨੇ, ਟਰਾਲੀਆਂ ਵੱਡੀਆਂ ਨੇ ਆਪਣੀਆਂ।
ਟਰਾਲੀਆਂ ਵੱਡੀਆਂ ਨੇ ਆਪਣੇ?
ਹਾਂ ਜੀ, ਬਾਰਾਂ ਸਾਢੇ ਛੇ ਹੈ, ਉੱਚੀਆਂ ਨੇ ਸੱਤ ਫੁੱਟ।
ਅੱਛਾ ਜੀ, ਇਹ ਟਰਾਲੀਆਂ ਵੀ ਵੱਡੀਆਂ ਨੇ ਜੀ। ਤੇਲ ਅੱਛਾ ਕਿੰਨਾ ਕਿੰਨਾ ਕਹਿੰਦੇ ਤੇਲ ਜੀ?
ਸਾਢੇ ਕੁ ਤਿੰਨ ਲੀਟਰ ਦੜਾ ਆ ਢਾਲ ਦੀ।
ਅੱਛਾ ਅੱਛਾ, ਸਾਢੇ ਤਿੰਨ ਲੀਟਰ। ਤੇ ਟਰੈਕਟਰ ਦੇ ਚੱਕਰ ਚੁੱਕਰ ਸਾਰੇ ਮਿਲਾਏ ਹੋਏ ਨੇ ਫਿਰ ਨਾਲ ਹੀ?
ਹਾਂ ਜੀ, ਉਰੇ ਮਿਲਾ ਕੇ ਗਏ ਨੇ।
ਕੰਪਨੀ ਵਾਲੇ ਉਰੇ ਮਿਲਾ ਕੇ ਗਏ ਸੀਗੇ? Okay okay. ਟੁਕੜੀਆਂ ਟਕੜੀਆਂ ਫਿਰ ਸੀਜ਼ਨ 'ਚ ਬਦਲਤੀ ਹੋਣੀ ਜੀ?
ਹਾਂ ਜੀ, ਹਲੇ ਬਦਲੀਆਂ ਨਹੀਂ, ਉਹੀ ਚੱਲੀ ਜਾਂਦੀਆਂ, ਵਧੀਆ ਪਈਆਂ ਹਲੇ।
ਅੱਛਾ, ਇਹ ਸਾਲ ਦੀ ਗਾਰੰਟੀ ਹੋਣਾ ਜੀ?
ਸੀਜ਼ਨ ਦੀ ਹੁੰਦੀ ਆ ਜੀ।
ਸੀਜ਼ਨ ਦੀ? ਸੀਜ਼ਨ ਦੀ ਗਾਰੰਟੀ, ਠੀਕ ਹੈ। ਟਰੈਕਟਰ ਵੀ ਸੱਠ ਪੈਂਹਠ, ਕਿੰਨੇ ਮਾਡਲ ਹੈ ਜੀ ਆਪਣਾ?
ਉਹ ਤੇਰਾਂ ਮਾਡਲ।
ਤੇਰਾਂ ਮਾਡਲ, ਠੀਕ ਹੈ ਠੀਕ ਹੈ। ਟਰੈਕਟਰ ਦੀ ਹਾਲਤ ਵਧੀਆ ਪਈ ਹੈ ਨਾ ਜੀ?
ਹਾਂ ਜੀ ਹਾਂ, ਸਾਂਭ ਕੇ ਰੱਖਿਆ ਜੀ, ਸਾਫ਼ ਨੇ ਖੜਦਾ ਬਸ।
ਠੀਕ ਹੈ ਠੀਕ ਹੈ ਜੀ। ਤੁਸੀਂ ਵੀ ਸਾਰੇ ਦੱਸੋ ਕਮੈਂਟਾਂ 'ਚ ਤੁਹਾਡੀ ਤੁਸੀਂ ਆਪਣੀ ਮਸ਼ੀਨ ਨਾਲ ਕਿਹੜੀ ਕੰਪਨੀ ਦੀ ਮਸ਼ੀਨ ਹੈ ਤੇ ਕਿੰਨੀਆਂ ਟਰਾਲੀਆਂ ਭਰ ਦਿੰਦੇ ਹੋ, ਸਾਰਾ ਦੱਸੋ ਸਾਨੂੰ। ਆਜੋ ਬਾਈ ਜੀ, ਮੂਹਰੇ ਆਇਓ ਮਾੜਾ ਜਿਹਾ। ਤੁਸੀਂ ਦੇਖ ਸਕਦੇ ਹੋ ਜੀ, ਮਸ਼ੀਨ ਲਿਆਂਦੀ ਆਪਾਂ ਐਤਕੀ ਕੇ ਐਸ ਦੀ ਨਵੀਂ ਤਿੰਨ ਸੱਤਰ ਦੀ, ਸਾਡੇ ਲੀਲੀ ਸਿੰਘ ਇਹਨੂੰ ਚਲਾਉਂਦੇ ਨੇਗੇ। ਇਹ ਤਿੰਨ ਸੱਤਰ ਦੀ ਲਿਆਂਦੀ ਹੈ ਤੇ ਅੱਠ ਫੁੱਟ ਦਾ ਕੱਟਰ ਹੈਗਾ। ਇਹ ਬਾਈ ਜੀ ਦੱਸਦੇ ਨੇ, ਕਹਿੰਦੇ ਵੀਹ ਇੱਕੀ ਟਰਾਲੀਆਂ ਭਰ ਦਿੰਦੇ ਆਪਾਂ ਦਿਨ 'ਚ ਤੇ ਇੱਕੀ ਬਾਈ ਦੀ ਐਵਰੇਜ ਹੈ। ਹੁਣ ਵਿੱਚ ਲੋਕ ਗੱਪ ਮਾਰੀ ਜਾਂਦੇ ਨੇ, ਹਨਾ ਲੀਲੀ? ਵਿੱਚ ਲੋਕ ਗੱਪ ਮਾਰਦੇ ਰਹਿੰਦੇ ਨੇ, ਚਾਲੀ ਭਰ ਦਿੰਦੇ ਆ।
ਆਹ ਟਰਾਲੀਆਂ ਚਾਲੀ ਭਰ ਕੇ ਦਿਖਾ ਵੀ ਆਪਣੀਆਂ।
ਹਾਂ, ਇਹ ਚਾਲੀ ਨਹੀਂ ਭਰਦੀਆਂ ਹੈਗੀਆਂ, ਟਰਾਲੀਆਂ ਵੱਡੀਆਂ ਨੇ ਜੀ। ਤੇ ਇਹ ਪੰਜ ਪੱਖੇ ਫਰਾਂ ਵਾਲੀ ਹੈ ਜੀ। ਤੇ ਜਾਲ ਜੂਲੇ ਦਾ ਕਿਹੜਾ ਪਾਇਆਗਾ?
ਜਾਂ ਅਠੱਤੀ ਸਰੀਆਂ ਪਹਿਲਾਂ ਚਾਲੀ ਵਾਲਾ ਸੀ ਜੀ, ਹੁਣ ਅਠੱਤੀ ਵਾਲਾ ਪਾ।
ਅੱਛਾ, ਅਠੱਤੀ। ਅੱਛਾ ਅੱਛਾ। ਤੇ ਟਰੈਕਟਰ ਇਹ ਕਿੰਨਾ ਕੁ ਤੇਲ ਖਾਂਦਾ ਇੱਕ ਟਰਾਲੀ ਦਾ?
ਸਾਢੇ ਤਿੰਨ ਕੁ ਲੀਟਰ ਦੇ ਹਿਸਾਬ ਨਾਲ ਦੜਾ ਢਾਲ ਦੂ ਜੀ।
ਅੱਛਾ, ਸਾਢੇ ਤਿੰਨ ਲੀਟਰ, ਠੀਕ ਹੈ।
ਭਾਈ ਜੀ, ਵਿੱਚ ਲੋਕ ਕਹਿੰਦੇ ਨੇ ਅਸੀਂ ਪੈਂਤੀ ਪੈਂਤੀ ਛੱਤੀ ਛੱਤੀ ਟਰਾਲੀਆਂ ਭਰ ਦਿੰਦੇ ਆ।
ਹਾਂ,
ਚੈਲੰਜ ਉਹਨੂੰ ਆਪਣੀਆਂ ਟਰਾਲੀਆਂ ਪੈਂਤੀ ਛੱਤੀ ਭਰ ਕੇ ਦਿਖਾ ਦੇ।
ਫੇਰ ਲਾਹਾਂਗੇ ਵੀ ਕੋਲੇ ਜੀ।
ਲਾਹਾਂਗੇ ਵੀ ਕੋਲੇ ਜੀ, ਨਾਲ ਦੀ ਨਾਲ ਪਵਾਇਆ ਕਰਾਂਗੇ ਜੀ ਕਢਾ ਕੇ।
ਅੱਛਾ, ਪੈਂਤੀ ਚੈਲੰਜ ਹੈਗਾ।
ਹਾਂ ਹਾਂ, ਲੋਕ ਕਹਿੰਦੇ ਬਾਰਾਂ ਘੰਟੇ ਅਸੀਂ ਪੈਂਤੀ ਛੱਤੀ ਟਰਾਲੀਆਂ ਭਰ ਦਿੰਦੇ ਆ।
ਆਹ ਟਰਾਲੀਆਂ ਪਰ ਸਾਡੇ ਵਾਲੇ ਹੋਣੀਆਂ ਟਰਾਲੀਆਂ। ਬਾਰਾਂ ਘੰਟਿਆਂ 'ਚ ਪੈਂਤੀ ਛੱਤੀ ਟਰਾਲੀਆਂ ਭਰ ਕੇ ਦਿਖਾ ਲਓ, ਅਸੀਂ ਸ਼ਰਤ ਲਾਉਣ ਨੂੰ ਤਿਆਰ ਹਾਂ ਜੀ। ਲੋਕ ਗੱਪ ਵਾਲੇ ਵੱਡੇ ਵੱਡੇ ਮਾਰਦੇ ਨੇ ਬਾਈ।
ਹਾਂ ਜੀ ਹਾਂ।
ਆਪਾਂ ਜਮਾਂ ਸਹੀ ਗੱਲ ਦੱਸਿਆ ਵੀ ਵੀਹ ਇੱਕੀ ਬਾਈ ਟਰਾਲੀਆਂ ਭਰ ਦਿੰਦੇ ਆ, ਕਿਤੇ ਕਿਤੇ ਸਤਾਰਾਂ ਵੀ ਰਹਿ ਜਾਂਦੇ ਨੇਗੀਆਂ ਹਨਾ ਆਪਣੇ ਟਰਾਲੀਆਂ ਦੇ ਹਿਸਾਬ ਨਾਲ।
ਹੂੰ
ਪਰ ਜੇ ਤੁਸੀਂ ਲੈ ਕੇ ਬੱਠਲੇ ਆਉਣੇ ਨੇ, ਉਹ ਤਾਂ ਚਾਹੇ ਪੰਜਾਹ ਭਰ ਲਓ, ਠੀਕ ਹੈ ਨਾ ਗੱਲ?
ਹਾਂ ਜੀ ਹਾਂ। ਹਾਂ ਜੀ ਹਾਂ।
ਟਰਾਲੀ ਟਰਾਲੀ ਹੋਣੀ ਚਾਹੀਦੀ ਹੈ। ਇੱਕ ਬਣਾਉਣੀ ਵੀ ਤੂੜੀ ਚਾਹੀਦੀ ਨਾ, ਜੇ ਊਈਂ ਤੂੜਾ ਹੀ ਬਣਾਈ ਜਾਓ, ਕੂੜਾ ਬਣਾਈ ਜਾਓ, ਉਹ ਚਾਹੇ ਕਿੰਨੇ ਮਰਜ਼ੀ ਭਰ ਲਓ।
ਹਾਂ ਹੋਰ ਹਾਂ ਜੀ।
ਜੇ ਵਧੀਆ ਖੇਤੀ ਦੇ ਢੰਗ ਨਾਲ ਆਪਾਂ ਤੂੜੀ ਖੇਤੀ ਕਰਕੇ ਤੂੜੀ ਬਣਾਉਣੀ ਹੈ, ਫੇਰ ਤਾਂ ਇੰਨੀ ਭਰੀ ਜਾਣੀ ਆ। ਆਹ ਖੜਾ ਸਾਡਾ ਫੋਰਡ ਜੀ, ਦੇਖ ਸਕਦੇ ਹੋ ਤੁਸੀਂ। ਤੇ ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਤੇ ਤੁਹਾਨੂੰ ਇਹਦੇ ਵਿੱਚ ਅਸੀਂ ਹੋਰ ਕਲਿੱਪ ਵੀ ਐਡ ਕਰਦੇ ਹਾਂ, ਥੋੜ੍ਹੇ ਦਿਖਾ ਦਿਆਂਗੇ। ਤੇ ਸਾਨੂੰ ਦੱਸੋ ਤੁਸੀਂ ਕਿੰਨੇ ਟਰਾਲੀਆਂ ਭਰ ਦਿੰਦੇ ਹੋ, ਕਿਹੜਾ ਟਰੈਕਟਰ ਹੈ ਤੁਹਾਡੇ, ਸਾਰਾ ਦੱਸੋ। ਹੈਂ
ਉਹਦੇ ਨਾਲ ਪਹਿਲਾਂ ਭਰ ਦਈਏ।
ਹਾਂ, ਕੋਲੇ ਦੇਖੋ, ਉਹ ਦੇਖ ਸਕਦੇ ਹੋ ਸਵਰਾਜ ਚੱਲਦਾ ਜੀ, ਅਸੀਂ ਉਹਦੇ ਨਾਲ ਮੁਕਾਬਲਾ ਕਰ ਰਹੇ, ਉਹ ਤੋਂ ਪਹਿਲਾਂ ਭਰ ਦਿੰਦੀ ਹੈ ਇਹ।